ਨੰਬਰ ਤੋਂ ਨਾ ਪਾਣੀ ਨਹੀਂ ਜਾਂਦਾ ਜਿੰਦੀ ਲਾਂਹ ਜਾਣ ਦੀ ਹੈ ਪੱਤੇ ਵਾਲੀ ਸ਼ਾਂਗੀ ਵਾਲੀ ਮੌੜੀਏ ਕੋਨੇ ਨਿਵਾਰਾਂ ਵਾਲੀ ਇਹ ਪਿੰਡ ਦੇ ਬੰਦੇ ਸਾਡੇ ਪਿੰਡ ਆ ਕੇ ਗਰਾਫੀ ਬਣਾਉਂਦੇ ਨੇ ਕੋਈ ਗੱਲ ਨਹੀਂ ਆਪਾਂ 10 ਮਿੰਟ ਤੋਂ ਬਾਅਦ ਲਾਹੋਗੀ ਤੇਰੀ ਗਾਲ ਮੇਰੇ ਚਾਰੇ ਸਾਰੇ ਸੁਣ ਰਹੇ ਨੇ ਠੀਕ ਆ ਤੇਰਾ ਤੇਰੀ ਫੋਟੋ ਸਾਰੇ ਜਗਤਾਂ ਤੇ ਚੱਲ ਰਹੀ ਹੈ ਤੇਨ ਤੇਰਾ ਵੀ ਆਪਾਂ ਦੇਖ ਰਹੇ ਕਿ ਤੂੰ ਵੱਡੀ ਵੱਡੀ ਹਿੰਮਤ ਕੀਤੀ ਆ ਗੱਲ ਕਰਨ ਦੀ ਮੈਂ ਤੈਨੂੰ ਵੀ ਅਪਰੀਸ਼ੀਏਟ ਕਰਦਾ ਕਿ ਤੂੰ ਬੜੀ ਵੱਡੀ ਹਿੰਦ ਕੀਤੀ ਆ ਬਹੁਤ ਘੱਟ ਦਮ ਦਾ ਲੰਡੇ ਜਿਹੜੇ ਖਰੋਗ ਹੈ ਸ਼ਰਮਾਂ ਮਕੈਨ ਕਿ ਸਾਡੇ ਪਿੰਡਾਂ ਚ ਚੁੱਕਾ ਵਿਖਦਾ ਜਾਂ ਸਾਡੇ ਪਿੰਡ ਚ ਚਰਾਜ ਹੋਵੇ ਸਾਡੇ ਪਿੰਡ ਦੀ ਕਮੇਟੀ ਬਣਾਈ ਜਾਵੇ ਕਿ ਇੱਕ ਬੰਦੇ ਦੇ ਬਾਹਰ ਨਾ ਪਾਇਆ ਜਾਵੇ ਸਾਰੇ ਦੇ ਵਿਰੋਧ ਕੇਂਦ ਹੋਏਦਾ ਸਾਡੇ ਇਹ ਤਾਂ ਹਮਲਾ ਮੈਂਟਰੀ ਚ ਕਾਢੀ ਦੇਖੇ ਪਰ ਰੰਗਦੇ ਆ ਮੇਰੇ ਕੋਲ ਮੈਨੂੰ ਪਤਾ ਲੱਗਿਆ ਚ ਬੰਦਾ ਪੱਤ ਗਿਆ ਨਸ਼ਾ ਵਿੱਚ ਨਾ ਤੁਹਾਡੇ ਬੰਦਾ ਮੈਨੂੰ ਬਾਹਰ ਪਤਾ ਚ ਬੰਦਾ ਲੈ ਆ ਕੇ ਤੋ ਨਾ ਕੱਲ ਤੱਕ ਬੰਦਾ ਫੜਿਆ ਲੈਣਾ ਤੁਹਾਡੇ ਪਿੰਡ ਦਾ ਜਿਹੜਾ ਪੱਜ ਗਿਆ ਤੁਹਾਨੂੰ ਇੱਥੇ ਇੱਕ ਜਣਾ ਨਹੀਂ ਅਸਾਂ ਵੀ ਚੰਦੇ ਆ ਨਾ ਲੈ ਬੰਦੇ ਵੇਚਣ ਦੇ ਰੇਡ ਪੈਣ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਫੋਨ ਕਰਦਾ ਵੇ ਗਾਂਬ ਸ਼ਾਂ ਉਹ ਇੱਕ ਵਾਰੀ ਨਾਂ ਲੈ ਕੇ ਬਖਾ ਦੇਣ ਚੜ੍ਹ ਕੇ ਪਹਿਲਾਂ ਪਹਿਲਾਂ ਸਾਰੇ ਚੋਕੇ ਅੰਦਰ ਦੇ ਦਾਂਗਾ ਇੱਕ ਨਾਂ ਲੈ ਕੇ ਸਾਰੇ ਹੱਥਾ ਲੈਣ ਆਉਂਦੇ ਜੀ ਤੂੰ ਇੱਕ ਨਾਂ ਲੈ ਕੇ ਲੈਣੇ ਲੈਣਾ ਕਿਸ ਦੀ ਡਿਊਟੀ ਤੇ ਉਂਗਾ ਨਹੀਂ ਕੋਈ ਖਰਾਬ ਕਰਨੀ ਡਿਊਟੀ ਕਿਸੇ ਦੀ ਇੱਥੇ ਸਾਰੇ ਪਿੰਡ ਨਾਲ ਜਿਹੜੇ ਵੇਚਦੇ ਨੇ ਉਹਨਾਂ ਦਾ ਕਿਸੇ ਬੰਦੇ ਦਾ ਨਾਮ ਹੈ ਤੇ ਤੈਨੂੰ ਦੱਸਾਂਗਾ ਕਿ ਕਿਵੇਂ ਉਹਨਾਂ ਨੂੰ ਹੱਥ ਪੈਂਦਾ ਕਿ ਨਹੀਂ ਪੈਂਦਾ ਛੱਡ ਕੇ ਕੌਣ ਜਾਂਦਾ ਪਿੰਡ ਵਾਲਿਆਂ ਨੂੰ ਵੱਧ ਪਤਾ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਕਿਹੜਾ ਬੰਦਾ ਬੰਨ ਆਪਾਂ ਨੂੰ ਆਪਾਂ ਹੀ ਦੱਸ ਸਕਦੇ ਉਹ ਤਾਂ ਮੈਂ ਸੁਣ ਲਈ ਕਰ ਆਪਾਂ ਹੀ ਦੱਸ ਸਕਦੇ ਮੇਰੀ ਇੱਕ ਗੱਲ ਸੁਣ ਲਓ ਧਰਮੀ ਹਰ ਬੰਦਾ ਆਪਣੇ ਧਰਮ 'ਚ ਪਾਵੇਂ ਉਹ ਸਿੱਖਵੇਂ

ਉਹ ਇੱਕ ਨਾ ਕਰਕੇ ਵਿਖਾਓ ਤੇ ਸਾਰਾ ਤੰਪਲੋ ਮੈਂ ਅੰਦਰ ਦੇ ਦੋ ਤੁਹਾਨੂੰ ਨਜ਼ਰ ਤੇ ਘਰਾਂ ਦੋ ਸਮਝ ਲੇਗਾ। ਅਸ਼ਾਰੀ ਪਾਂਦੂ ਦਾ ਮੈਂ ਕਹੋ ਕਿ ਚੱਲਿਆ ਲਾਈਵ ਚੱਲਣ ਦਾ ਪ੍ਰੋਗਰਾਮ ਸਾਰੀ ਦੁਨੀਆ ਦੇਖ ਰਹੀ ਹੈ ਮੇਰਾ ਪ੍ਰੋਗਰਾਮ ਦੇਖਦੇ ਆ ਜਿਹੜੇ ਖਿੰਦੇ ਖਾਂਦੇ ਆ ਪੂਰੀ ਲਿਸਟ ਮਨਲੇਵਾ ਚੌਂਕੀ ਦੇ ਵਿੱਚ ਹੈਗੀ ਆ। ਮੈਨੂੰ ਤੈਨੂੰ ਕਿਉਂਕਿ ਇਹਨਾਂ ਦਾ ਪਰਿਵਾਰ ਦਾ ਬਸੇ ਖੁੱਦ ਜਿਹੜੇ ਉੱਥੇ ਜੇਲ੍ਹ ਦੇ ਵਿੱਚ ਹੈ। ਜੰਨੂ ਖਾਣ ਵਾਲੇ ਉਹਨਾਂ ਦੇ ਵਿੱਚ ਗੱਲ ਕਰ। ਫਰੀ ਇਹ ਉਹ ਡਿਕਟਰ ਉਹਦਾ ਨਾਜ ਕਰਾਵਾਂਗੇ ਉਹਨਾਂ ਨੂੰ ਫਰੀ ਨਾਜ ਕਰਾਵੇ ਕਿ ਸਰਕਾਰ ਉਹਨਾਂ ਦੇ ਉਹ ਬੱਚਾ ਦੇ ਵਿੱਚ ਤੋਂ ਮੈਂ ਮਾਪਿਆਂ ਨੂੰ ਕਹਿਣਾ ਉਹ ਬੱਚਾ ਦੇ ਵਿੱਚ ਤੋਂ ਜਿਹੜੇ ਬੱਚੇ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ਾ ਛਡਾਉਣ ਦੀ ਸਰਕਾਰ ਦੀ ਕੰਮੇ ਹੋ ਰਹੀ ਆ ਮੈਂ ਛਡਾਉਣ ਦਾ ਨੰਬਰ ਨਸ਼ਾ ਆਫ ਖੜਾ ਕੇ ਉਹਨਾਂ ਨੂੰ ਉਹ ਦੇਖਣਗੇ ਕਿ ਕੰਨੀ ਫੜਦੀ ਆ ਮੈਂ ਮੌਦਨ ਆ ਪਹਿਲਾਂ ਲੇਕਰ ਨਹੀਂ ਮੈਂ ਜੱਟਾਂਾਂ ਜਿਹੜਾ ਮਨ ਮੈਂ ਕਹਤਾ ਜਿਹੜਾ ਮਨ ਦਾ ਮਗਰ ਜਾਏਗਾ ਪਾਨਾ ਨੰਬਰਦਾਰ ਤੋਂ ਸਰਪੰਚ ਹੋਵੇ ਉਹਨੂੰ ਸਾਰਾ ਕਦਮ ਕਰਾਂਗਾ ਦੀ ਨੰਬਰਦਾਰੀ ਖਤਮ ਕਰਾਂਗਾ ਉਹਦੀ ਸਰਪੰਚੀ ਖਤਮ ਕਰਾਂਗਾ ਪਰ ਦੇਖ ਕੇ ਭਲੇ ਮੈਨੂੰ ਇੱਕ ਬੰਦਾ ਸਾਹਮਣੇ ਕਰਦੀ ਗਿਆ ਬੰਦਾ ਦੀ ਜਮਾਨਤ ਦੇ ਕੇ